Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਚੱਲਦੇ ਫਿਰਦੇ ਰੈਸਟੋਰੈਂਟ ਦੇ ਰੂਪ 'ਚ ਫਰੂਟ ਟਰੱਕ ਤਾਂ ਵੇਖੇ ਹੋਣਗੇ, ਪਰ ਬਟਾਲਾ 'ਚ ਨੌਜਵਾਨ ਨੇ ਦਿਮਾਗ ਲਾ ਕੇ ਛੋਟੇ ਹਾਥੀ ਤੇ ਬਣਾ ਲਿਆ ਚੱਲਦਾ ਫਿਰਦਾ ਕਰਿਆਨਾ ਅਤੇ ਜਨਰਲ ਸਟੋਰ। ਪਿਤਾ ਦੇ ਦੇਹਾਂਤ ਤੋਂ ਬਾਅਦ ਛੋਟੇ ਭਰਾਵਾਂ ਦੀ ਪੜ੍ਹਾਈ ਤੇ ਅਤੇ ਘਰ ਦਾ ਖਰਚ ਚਲਾਉਣ ਲਈ 10ਵੀਂ ਦੀ ਪੜ੍ਹਾਈ ਛੱਡ ਸ਼ੁਰੂ ਕੀਤੀ ਸੀ ਚਾਹ ਦੀ ਰੇਹੜੀ। ਅੱਜ ਇੱਕ ਚੰਗਾ ਕਾਰੋਬਾਰ ਹੈ। ਪੰਜਾਬ ਦੇ ਨੌਜਵਾਨ ਇਹ ਗੱਲ ਆਖਦੇ ਹਨ ਕਿ ਪੰਜਾਬ 'ਚ ਰੋਜ਼ਗਾਰ ਨਹੀਂ ਹੈ, ਜਿਸ ਦਾ ਬਹਾਨਾ ਬਣਾ ਕੇ ਲੱਖਾਂ ਰੁਪਏ ਖਰਚ ਕਰਕੇ ਵਿਦੇਸ਼ਾਂ ਵੱਲ ਕੂਚ ਕਰ ਰਹੇ ਹਨ। ਪਰ ਕਈ ਪੰਜਾਬੀ ਨੌਜਵਾਨ ਇਸ ਤਰ੍ਹਾਂ ਦੇ ਵੀ ਹਨ ਜੋ ਪੰਜਾਬ 'ਚ ਆਪਣੀ ਮਿਹਨਤ ਕਰ ਜਿੱਥੇ ਆਪਣੇ ਘਰ ਦਾ ਖਰਚਾ ਚਲਾ ਰਹੇ ਹਨ, ਉੱਥੇ ਹੀ ਆਪ ਸਫਲ ਵੀ ਹੋ ਰਹੇ ਹਨ। ਇਸ ਦੀ ਇੱਕ ਮਿਸਾਲ ਦੇਖਣ ਨੂੰ ਮਿਲੀ ਹੈ ਬਟਾਲਾ ਦੇ ਨੌਜਵਾਨ ਰਾਜੀਵ ਕੁਮਾਰ ਦੀ, ਜਿਸ ਨੇ ਇੱਕ ਛੋਟੇ ਹਾਥੀ ਗੱਡੀ 'ਚ ਹੀ ਇੱਕ ਪੂਰੀ ਕਰਿਆਨੇ ਦੀ ਦੁਕਾਨ ਬਣਾਈ ਹੈ। ਇੱਥੇ ਹੀ ਨਹੀਂ, ਇਸ ਗੱਡੀ 'ਚ ਘਰ ਦੀ ਰਸੋਈ ਦੇ ਸਮਾਨ ਤੋਂ ਇਲਾਵਾ ਬੱਚਿਆਂ ਲਈ ਸਟੇਸ਼ਨਰੀ ਅਤੇ ਕਾਪੀਆਂ, ਕਿਤਾਬਾਂ, ਪੈਨ, ਪੈਨਸਲਾਂ ਤੇ ਹੋਰ ਲੋੜੀਂਦਾ ਸਮਾਨ ਅਤੇ ਸਬਜ਼ੀਆਂ ਤੇ ਇਸ ਦੇ ਨਾਲ ਹੀ ਨੌਜਵਾਨ ਜਿੱਥੇ ਆਪਣੀ ਗੱਡੀ ਖੜ੍ਹੀ ਕਰ ਦੁਕਾਨ ਖੋਲ੍ਹਦਾ ਹੈ, ਉੱਥੇ ਇਸੇ ਗੱਡੀ 'ਚ ਚਾਹ ਬਣਾਉਣ ਦਾ ਸਟਾਲ ਵੀ ਲਾਉਂਦਾ ਹੈ। ਉੱਥੇ ਹੀ ਰਾਜੀਵ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਉਸਨੇ 10ਵੀਂ ਤੱਕ ਪੜ੍ਹਾਈ ਕੀਤੀ ਹੈ ਤਾਂ 7 ਸਾਲ ਪਹਿਲਾਂ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ ਸੀ ਅਤੇ ਘਰ ਦੀਆਂ ਲੋੜਾਂ ਅਤੇ ਛੋਟੇ ਭਰਾਵਾਂ ਦੀਆਂ ਪੜ੍ਹਾਈ ਦਾ ਖਰਚਾ ਚੁੱਕਣ ਲਈ ਉਸਨੇ ਆਪਣੀ ਪੜ੍ਹਾਈ ਛੱਡ ਕੇ ਇੱਕ ਚਾਹ ਦੀ ਰੇਹੜੀ ਲਗਾਈ ਹੈ ਅਤੇ ਕੁਝ ਸਾਲ ਬਾਅਦ ਇੱਕ ਰੇਹੜੀ ਤੇ ਚਾਹ ਬਣਾਉਂਦਾ ਸੀ ਅਤੇ ਦੂਸਰੀ ਰੇਹੜੀ ਤੇ ਕੁਝ ਕਰਿਆਨੇ ਦਾ ਸਮਾਨ ਰੱਖ ਕੇ ਵੇਚਦਾ ਸੀ ਅਤੇ ਉਸ ਦਾ ਬਹੁਤ ਔਂਕੜਾਂ ਸਨ ਅਤੇ ਫਿਰ ਉਸਨੇ YouTube ਤੇ ਐਸੀ ਇੱਕ ਗੱਡੀ ਦੇਖੀ ਤਾਂ ਪੈਸੇ ਜੋੜ ਹੁਣ ਉਸਨੇ ਛੋਟੇ ਹਾਥੀ ਲੈ ਕੇ ਇੱਕ ਚੱਲਦਾ ਫਿਰਦਾ ਸਟੋਰ ਬਣਾ ਲਿਆ ਹੈ ਅਤੇ ਰਾਜੀਵ ਦਾ ਕਹਿਣਾ ਹੈ ਕਿ ਉਹ ਮਿਹਨਤ ਕਰ ਆਪਣੇ ਘਰ ਦਾ ਖਰਚਾ ਚਲਾ ਰਿਹਾ ਹੈ ਅਤੇ ਇੱਕ ਚੰਗਾ ਰੋਜ਼ਗਾਰ ਹੈ। ਤੁਸੀਂ ਵੀ ਦੇਖੋ ਬਟਾਲਾ ਤੋਂ ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਜੈ ਪੀਰਾਂ ਦੀ। ਮੈਂ ਰਾਜੀਵ ਕੁਮਾਰ, ਬਟਾਲੇ ਦਾ ਰਹਿਣ ਵਾਲਾ ਹਾਂ। ਸਰ, ਸਾਰਿਆਂ ਤੋਂ ਪਹਿਲਾਂ ਮੇਰੇ ਕੋਲ ਸਿੰਪਲ ਰੇਹੜੀ ਸੀ। ਰੇਹੜੀ ਤੋਂ ਬਾਅਦ ਫਿਰ ਮੈਂ ਥੋੜ੍ਹਾ ਆਪਣਾ ਕੋਸ਼ਿਸ਼ ਕਰਦਾ ਰਿਹਾ, ਕੰਮ ਕਰਦਾ ਰਿਹਾ। ਪਹਿਲਾਂ ਆਪਣੇ ਕੋਲ ਇਕੱਲਾ ਸਿਗਰਟ ਬੀੜੀ ਚਾਹ ਦਾ ਸੀ। ਉਸ ਤੋਂ ਬਾਅਦ ਮੈਂ ਦੂਜੀ ਰੇਹੜੀ ਬਣਾਈ, ਉਹਦੇ ਵਿੱਚ ਮੈਂ ਸਾਬਣ ਸਰਫ ਰੱਖਣਾ ਸ਼ੁਰੂ ਕਰਤਾ, ਨਮਕ ਨੁਮਕ ਲਾ ਲਓ, ਕਰਿਆਨਾ ਥੋੜ੍ਹਾ ਥੋੜ੍ਹਾ ਸ਼ੁਰੂ ਕੀਤਾ। ਉਸ ਤੋਂ ਬਾਅਦ ਚਾਹ, ਕੋਲਡ ਡਰਿੰਕ ਸਾਰਾ ਰੱਖਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਮੇਰੇ ਵਿੱਚ ਉਹਦੇ ਵਿੱਚ ਜਗ੍ਹਾ ਨਹੀਂ ਸੀ ਬਣਦੀ।
ਮੈਂ ਫਿਰ ਕਰਿਆਨਾ ਸਟੋਰ ਕਰਨ ਦੇ ਲਈ ਆਹ ਵੇਖੀ YouTube ਤੇ, ਇਦਾਂ ਹੀ ਬਣਾਈ ਸੀ ਕਿਤੇ, ਮੈਂ ਉਹ ਵੇਖੀ। ਫਿਰ ਉਸ ਤੋਂ ਬਾਅਦ ਮੈਂ ਆਪਣਾ ਹੀ ਸੋਚਿਆ ਕਿ ਚਲੋ ਅਸੀਂ ਵੀ ਆਹ ਕੰਮ ਕਰਦੇ। ਮੈਂ ਬਣਾਉਣਾ ਸ਼ੁਰੂ ਕਰਤਾ, ਬਣਵਾਇਆ ਇੱਕ ਮਹੀਨੇ ਬਾਅਦ, ਹੁਣ 3 ਮਹੀਨੇ ਹੋ ਗਏ ਇਹਨੂੰ ਇੱਥੇ ਲਾਏ ਨੂੰ। ਸਾਰਾ ਸਮਾਨ ਅਵੇਲੇਬਲ ਕਰਤਾ ਵਾ ਲਗਭਗ ਤੇ ਸਾਰਾ ਹੋ ਗਿਆ। ਹੁਣ ਗਰਮੀ ਆ ਗਈ ਆ, ਅਗਾਂਹ ਕੋਲਡ ਡਰਿੰਕ, ਐਗ, ਸਾਰਾ ਸਮਾਨ ਇੱਥੇ ਅਵੇਲੇਬਲ ਆ।
ਅੱਛਾ, ਮੈਂ
ਤੇ ਸਰ ਬੱਚੇ ਵੀ ਰਹਿੰਦੇ ਫੈਕਟਰੀਆਂ 'ਚ, ਜਿੱਦਾਂ ਫੈਮਿਲੀ ਰਹਿੰਦੀ ਆ, ਉਹ ਸਾਰੇ ਬੱਚੇ ਇੱਥੇ ਆਉਂਦੇ ਆ ਦਿਨੇ ਸਕੂਲ ਟਾਈਮ 'ਚ, ਕਾਪੀਆਂ ਪੈਨਸਲਾਂ ਵੀ ਲੈ ਕੇ ਜਾਂਦੇ ਇੱਥੋਂ। ਸਾਰਾ ਸਮਾਨ ਰੱਖਿਆ ਉਹਨਾਂ ਲਈ, ਖਾਣ ਪੀਣ ਦੀਆਂ ਵਸਤੂਆਂ ਵੀ ਰੱਖੀਆਂ ਜੀ, biscuit, toffee, cold drink, Kurkure, chips, ਸਾਰਾ ਕੁਝ।
ਕਰਿਆਨੇ ਦਾ?
ਕਰਿਆਨੇ 'ਚ ਵੀ ਸਾਰਾ ਰੱਖਿਆ ਜੀ, ਦਾਲ, ਚਾਵਲ, ਆਟਾ ਸਾਰਾ ਅਵੇਲੇਬਲ ਹੈ।
ਸਬਜ਼ੀਆਂ ਵੀ ਤੁਸੀਂ ਲੈ ਕੇ ਰੱਖੀਆਂ ਹੋਈਆਂ?
ਹਾਂਜੀ। ਸਬਜ਼ੀਆਂ, ਆਲੂ ਪਿਆਜ਼, ਅਦਰਕ ਉਦਰਕ ਰੱਖੀਦਾ ਜ਼ਿਆਦਾ।
ਤੇ ਚਾਹ ਦਾ ਵੀ ਨਾਲ ਰੱਖਿਆ?
ਹਾਂਜੀ। ਚਾਹ ਸ਼ੁਰੂ ਤੋਂ ਰੱਖੀ ਜੇ, ਸਭ ਤੋਂ ਪਹਿਲਾਂ ਚਾਹ ਦਾ ਹੀ ਆਪਣਾ, ਉਸ ਤੋਂ ਬਾਅਦ ਬਾਕੀ ਸਾਰੀਆਂ ਕੰਮ, ਸਬਜ਼ੀ ਦਾ ਹੋ ਗਿਆ, ਕਰਿਆਨਾ ਹੋ ਗਿਆ, ਸਾਬਣ ਸਰਫ ਹੋ ਗਈ, ਸਾਰਾ ਕੁਝ ਅਵੇਲੇਬਲ ਹੈ।
ਤੇ ਭਾਜੀ, ਪਰਿਵਾਰ ਦੇ ਵਿੱਚ ਹੋਰ ਕੌਣ ਆ? ਤੁਸੀਂ ਇੱਥੇ ਇਕੱਲਾ ਹੀ ਸਾਂਭਦੇ ਪਏ ਹੋ?
ਪਰਿਵਾਰ ਵਿੱਚ ਮੈਂ ਜੇ, ਦੋ ਮੇਰੇ ਭਰਾ ਆ, ਮੋਮ ਆ, ਭਾਬੀ ਆ, ਡੈਡੀ ਐਕਸਪਾਇਰ ਹੋ ਗਏ।
ਤੇ ਤੁਸੀਂ ਪੜ੍ਹਾਈ ਕਿੰਨੀ ਕੀਤੀ?
ਪੜ੍ਹਾਈ ਸਰ ਮੈਂ 10 10th ਪਾਸ।
ਤੇ ਫਿਰ ਛੱਡਣ ਦਾ ਕਾਰਨ ਵੀ?
ਛੱਡਣ ਦਾ ਕਾਰਨ ਇਹ, ਡੈਡੀ ਠੀਕ ਨਹੀਂ ਰਹਿੰਦੇ, ਉਹਨਾਂ ਦੇ ਨਾਲ ਫਿਰ ਮੈਨੂੰ ਇੱਥੇ ਕੰਮ ਤੇ ਆਉਣਾ ਪੈਂਦਾ ਸੀ। ਉਸ ਤੋਂ ਬਾਅਦ ਮੈਂ ਉਹਨਾਂ ਨਾਲ ਕੰਮ ਕਰਦਾ ਰਿਹਾ। ਬਾਅਦ 'ਚ ਉਹਨਾਂ ਦੀ 2017 ਦੇ ਵਿੱਚ ਡੈਥ ਹੋ ਗਈ। ਉਸ ਤੋਂ ਬਾਅਦ ਮੈਂ ਹੀ ਸਾਂਭਿਆ ਸਾਰਾ।
ਉਹ ਘਰ ਦੀ ਜ਼ਿੰਮੇਵਾਰੀਆਂ ਨੇ।
ਹਾਂਜੀ, ਸਾਰੀ ਜ਼ਿੰਮੇਵਾਰੀ ਆਪਣੇ ਸਿਰ ਤੇ ਆ ਗਈ।
ਤੇ ਹੁਣ ਤੁਸੀਂ ਇਸ ਚੀਜ਼ ਨੂੰ ਕਿੱਦਾਂ ਸਮਝਦੇ ਹੋ ਕਿ ਕਿੰਨਾ ਕੁ ਆਪਣਾ ਤੁਹਾਨੂੰ ਸਫਲਤਾ ਮਿਲੀ ਹੈ ਇਹ ਕੰਮ ਦੇ ਵਿੱਚ?
ਸਫਲਤਾ ਬਹੁਤ, ਬਾਬੇ ਦੀ ਕਿਰਪਾ ਪੂਰੀ, ਸਾਰਾ ਘਰ ਚੱਲਣ ਡਿਆ ਜੀ, ਸਾਰਾ ਓਕੇ। ਹਾਂਜੀ, ਆਪਣਾ ਭਰਾ ਆਪਣਾ ਚਲਾਈ ਜਾਂਦੇ, ਚਲੋ ਉਹਨਾਂ ਦਾ ਵੀ ਨਾਲ ਮੇਰੇ ਹੱਥ ਆ ਉਹਨਾਂ ਦਾ, ਸਾਰੇ ਸਾਥ ਦੇਣ ਦੇ।
ਠੀਕ ਠੀਕ।